ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਹਮੇਸ਼ਾ ਹੀ ਇੱਥੋਂ ਦੋਸਤੋ 7-7, 8-8 ਕੱਟੀਆਂ ਤੁਹਾਨੂੰ ਦਿਖਾਈਆਂ ਤੇ ਅੱਜ ਵੀ ਦੋਸਤੋ ਟੋਟਲ 8 ਨਗ ਦਿਖਾਊਂਗਾ ਦੋਸਤੋ ਵੀ ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਇੱਥੋਂ ਸਾਰੀ ਹੋਈ ਦਿਖਾ ਦੇਣੀ ਹੈ। ਬੂਰੀਆਂ ਝੋਟੀਆਂ ਵੀ ਤੁਹਾਨੂੰ ਦੋਸਤੋ ਮਿਲ ਜਾਣਗੀਆਂ, ਨੀਲੀ ਰਾਵੀ ਚ ਵੀ ਮਿਲ ਜਾਣਗੀਆਂ ਤੇ ਇੱਕ ਐਂਡ ਤੇ ਜਿਹੜੀ ਦੋਸਤੋ ਮੁਰ੍ਹਾ ਨਸਲ ਦੇ ਵਿੱਚ ਕੱਟੀ ਹੈ, ਇਹ ਵੀ ਤੁਹਾਨੂੰ ਦਿਖਾਊਂਗਾ। ਇੱਕ ਰਹੀਆਂ ਦੋਸਤੋ ਦੋਵੇਂ ਇਹ ਦੋ ਦੋ ਥਣਾਂ ਵਾਲੀਆਂ ਕੱਟੀਆਂ ਹੋਣਗੀਆਂ, ਇੱਕ ਮੋਹਰਾ ਨਸਲ ਦੇ ਵਿੱਚ ਦੋ ਥਣਾਂ ਵਾਲੀ ਹੈ ਤੇ ਇੱਕ ਔਰਲੀ ਜਿਹੜੀ ਹੈ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਦੋ ਥਣਾਂ ਵਾਲੀ ਹੈ। ਨਗ ਦੋਸਤੋ ਇਹ ਪ੍ਰੋਪਰ ਸਾਰੇ ਤੋਰ ਕੇ ਦੇਖਾਂਗੇ, ਥਣ ਥੁਣ ਐਨ ਤੁਹਾਨੂੰ ਪੂਰੀ ਦੋਸਤੋ ਤਸੱਲੀ ਕਰਾ ਦੂੰਗਾ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ ਬਾਈ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਸ ਭਗਵਾਨ ਦੀ, ਵਧੀਆ, ਤੂੰ ਸੁਣਾ।
ਆਈ ਜਾਂਦੇ ਪਸ਼ੂ ਵੀ ਕੀ ਅੱਜ ਹਨਾ?
ਹਾਂ, ਆਈ ਜਾਂਦੇ ਅਮਰਜੀਤ, ਆਈ ਜਾਂਦੇ ਬਸ।
ਠੀਕ ਹੈ, 8 ਜਾਨਵਰ ਹੈਗੇ ਅੱਜ ਹਨਾ।
ਹਾਂ, ਅੱਜ ਫੇਰ 8 ਜਾਨਵਰ ਆਪਣੇ ਕੋਲ।
ਠੀਕ ਹੈ, ਮੰਨ ਕੇ ਚਲੋ ਵੀ ਦਿਖਾਉਣੇ ਹੀ ਇੰਨੇ ਕੀ ਬਣਦੇ ਆ ਇਧਰੋਂ, ਕਿਉਂਕਿ ਵੀਡੀਓ ਬਹੁਤ ਲੰਮੀ, ਸਟਾਕ ਤਾਂ ਵਾਧੂ ਖੜਾ ਇਧਰਲੇ ਪਾਸੇ।
ਹਾਂ ਹਾਂ, ਸਟਾਕ ਵਾਧੂ ਖੜਾ, 20 ਕੱਟੀਆਂ ਖੜੀਆਂ ਆਪਣੇ ਕੋਲੇ। ਹਾਂ, ਤੇ
ਹਾਂ, ਮੰਨ ਕੇ ਚਲੋ ਵੀ ਕਿਸੇ ਨੇ 15 ਜਾਂ 10 ਜਾਂ 20 ਇਕੱਠੀਆਂ ਲੈਣੀਆਂ ਹੋਣ, ਪਹੁੰਚਾ ਦਿਓਗੇ?
ਜ਼ਰੂਰ ਦੇਵਾਂਗੇ, ਪਹੁੰਚਾਵਾਂਗੇ ਜ਼ਰੂਰ।
ਠੀਕ ਹੈ ਦੋਸਤੋ, ਜੇ ਤੁਸੀਂ ਫਾਰਮ ਫੁਰਮ ਦੇ ਵਿੱਚ ਰੱਖਣੀਆਂ ਤਾਂ ਇੱਥੋਂ 15-20 ਕੱਟੀਆਂ ਤੁਹਾਨੂੰ ਮਿਲ ਜਾਣਗੀਆਂ ਇਕੱਠੀਆਂ।
ਹਾਂ,
ਠੀਕ ਹੈ ਜੀ, ਇਸ ਟਾਈਮ ਤੁਹਾਨੂੰ 8 ਨਗ ਹੀ ਦੋਸਤੋ ਇਹ ਦਿਖਾਊਂਗਾ।
ਕੱਟੀਆਂ ਦੇ ਦੇਣ।
ਠੀਕ ਹੈ ਜੀ, ਤੇ ਕਿਉਂਕਿ ਜੇ ਸਾਰੇ ਪਸ਼ੂ ਤੁਹਾਨੂੰ ਦਿਖਾਉਣ ਲੱਗ ਗਏ ਤਾਂ ਵੀਡੀਓ ਉਸ ਹਿਸਾਬ ਨਾਲ ਬਹੁਤ ਲੰਬੀ ਹੋ ਜਾਂਦੀ ਹੈ। ਇਧਰੋਂ ਸ਼ੁਰੂ ਕਰੀਏ ਹਨਾ, ਕਿੰਨੇ ਟਾਈਮ ਦੀ ਹੋਊਗੀ ਇਹ ਪਹਿਲੇ ਨੰਬਰ ਵਾਲੀ ਕੱਟੀ?
ਹਾਂ, ਇਧਰ ਸ਼ੁਰੂ ਕਰ। ਇਹ ਹੈਗੀ 14-15 ਮਹੀਨਿਆਂ ਦੀ।
15 ਮਹੀਨੇ ਦੀ। ਖੋਲ ਲਾ, ਨਾਲ ਦੀ ਨਾਲ ਖੋਲੀ ਚੱਲੀ ਤੇ ਤੋਰੀ ਚੱਲੀ।
ਹਾਂ ਹਾਂ,
ਲੋ ਦੋਸਤੋ, ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ ਜੀ। ਰੰਗ ਐਨ ਬਿਲਕੁਲ ਬੂਰਾ ਹੋਊਗਾ ਤੇ ਸਿੰਗ ਗੋਲਾਈ ਦੇ ਵਿੱਚ ਆ। ਇੱਕ ਰੰਗ ਜਿਹਨੂੰ ਆਪਾਂ ਬੂਰੀ ਕਹਿੰਦੇ, ਕੋਈ ਸਿਰ 'ਚ ਬੱਲ ਹੈ ਨਹੀਂ ਤੇ ਬਾਕੀ ਰਾਜੀ ਹੈ ਕੱਟੀ, ਹਿੱਸਾ ਵੀ ਹੋਈ ਹੈ। ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਹੋਣਗੇ ਤੇ ਥਣ ਝੋਲੀ ਵੀ ਦੋਸਤੋ ਇਸ ਕੱਟੀ ਨੂੰ ਬੜੀ ਕਮਾਲ ਦੀ ਹੋਊਗੀ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, 14-15 ਮਹੀਨੇ ਉਮਰ। ਠੀਕ ਹੈ ਜੀ, ਸਿੰਗ ਸੁੰਗ ਵੈਸੇ ਕਾਫੀ ਗੋਲਾਈ ਦੇ ਵਿੱਚ ਕਰ ਲਿਆ ਦੋਸਤੋ, ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਹੀ ਗੋਲ ਕਰ ਜਾਣੀ ਹੈ। ਪੁੜੇ ਦੇਖੋ ਦੋਸਤੋ ਬਿਲਕੁਲ ਚੱਕਵੇਂ ਹੋਣਗੇ ਤੇ ਬਾਕੀ ਦੁੱਧ ਦੀ ਪਲੀ ਹੋਈ ਇਹ ਕੱਟੀ ਹੈ, ਚੰਗੀ ਹੈ। ਤੁਹਾਨੂੰ ਸਾਰਿਆਂ ਨੂੰ ਦੋਸਤੋ ਇਹ ਪਸੰਦ ਆਊਗੀ। ਵੈਸੇ ਬਟਨਾਂ ਵਾਲੀ ਹੈ, ਤੁਹਾਨੂੰ ਬਟਨ ਵੀ ਇਸ ਕੱਟੀ ਦੇ ਦਿਖਾ ਦਿੰਦਾ ਦੋਸਤੋ। ਇਹ ਆ ਲਓ ਦੋਸਤੋ, ਬਟਨ ਚੈੱਕ ਕਰ ਲਓ ਤੇ ਥਣ ਝੋਲੀ ਦੋਸਤੋ ਇਸ ਕੱਟੀ ਨੂੰ ਬਹੁਤ ਕਮਾਲ ਦੀ ਹੋਊਗੀ। ਥਣ ਥੁਣ ਸਾਰੀਆਂ ਕੱਟੀਆਂ ਦੇ ਸਾਫ ਸੁਥਰੇ ਹੋਣਗੇ। ਅੱਛਾ, ਰੇਟ ਫਿਰ ਇਹਨਾਂ ਦੇ
ਰੇਟ ਦਾ ਉਹ ਜੀ ਤੇਰੇ ਫੋਨ ਤੇ ਫਿਰ ਆਪਾਂ, ਹਾਂ, ਸਾਰਾ ਫੋਨ ਤੇ ਕਰਾਂ।
ਸਾਰੀਆਂ ਦੇ? ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਕੀਤੇ ਜਾਣਗੇ ਸਾਰੀਆਂ ਦੇ।
ਹਾਂ
ਤੁਹਾਨੂੰ ਪਤਾ ਹੀ ਹੈ ਵੀ ਇੱਥੋਂ ਜਦੋਂ ਵੀ ਵੀਡੀਓ ਬਣਾਈ ਦੀ ਹੈ, ਰੇਟ ਫੋਨ ਦੇ ਉੱਤੇ ਤੈਅ ਕਰਦੇ ਬਾਈ ਹੁਣੀ, ਕਿਉਂਕਿ ਇੱਥੋਂ ਵਪਾਰੀ ਵੀਰ ਵੀ ਕਈ ਖਰੀਦ ਕੇ ਲੈ ਕੇ ਜਾਂਦੇ ਗਾਹਾਂ ਵੇਚਣ ਵੂਚਣ ਵਾਸਤੇ।
ਹਾਂ,
ਤੇ ਕੱਢ ਲਿਆ ਬਾਈ ਦੂਜੇ ਨੰਬਰ ਵਾਲੀ ਵੀ, ਇਹ ਵੀ ਤਕਰੀਬਨ ਇੰਨੀ ਕੀ ਹੋਣੀ ਹੈ, 15-16 ਮਹੀਨੇ।
ਇਹ ਦੂਜੇ ਨੰਬਰ। ਹਾਂ, ਇੰਨੀ ਕੁ ਵਾਲੀ ਆ ਹੋਰ ਜੀ ਤੇ ਵੀ।
ਠੀਕ ਹੈ, ਸਿੰਗ ਸੁੰਗ ਦੋਸਤੋ ਇਹ ਵੀ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ ਤੇ ਰੰਗ ਇਸ ਕੱਟੀ ਦਾ ਵੀ ਸੋਹਣਾ ਦੋਸਤੋ।
ਹਾਂ,
ਤੋਰ ਤੂਰ ਚੈੱਕ ਕਰ ਲਓ ਬਸ। ਠੀਕ ਹੈ ਬਾਈ, ਘੁਮਾ ਲਿਆ।
ਤੋਰ ਕੇ ਥੋੜਾ ਦੇਖਣ ਦਾ ਥੋੜਾ ਜਿਹਾ ਅੰਦਾਜ਼ਾ ਹੋ ਜਾਂਦਾ, ਜਿਹੜੇ ਵੀਰ ਭਰਾ ਬਾਹਰ ਬੈਠੇ ਆ ਜਾਂ ਦੂਰ ਬੈਠੇ ਆ, ਆਨਲਾਈਨ ਮੰਗਾ ਲੈਂਦੇ ਆ, ਉਹਨਾਂ ਨੂੰ ਦੋਸਤੋ ਅੰਦਾਜ਼ਾ ਜਿਹਾ ਹੋ ਜਾਂਦਾ।
ਹਾਂ ਬਹੁਤ।
ਬਾਕੀ ਤੋਰ ਤੂਰ ਚੰਗੀ ਆ ਦੋਸਤੋ ਇਸ ਕੱਟੀ ਦੀ, ਠੀਕ ਹੈ। ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਥਣ ਝੋਲੀ ਦੋਸਤੋ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੋਊਗੀ। ਸਿੰਗ ਸੁੰਗ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ ਤੇ 14-15 ਮਹੀਨੇ ਦੋਸਤੋ ਉਮਰ ਹੈ। ਆ ਲਓ ਦੋਸਤੋ ਥਣ ਝੋਲੀ ਚੈੱਕ ਕਰ ਲਓ ਤੇ ਕੱਟੀਆਂ ਦੋਸਤੋ ਸਾਰੀਆਂ ਹੀ ਇਹ ਸੀਲ ਸਾਊ ਹੋਣਗੀਆਂ।
ਹਾਂ,
ਲਓ ਦੋਸਤੋ ਥਣ ਤੁਹਾਨੂੰ ਇਸ ਕੱਟੀ ਦੇ ਪਹਿਲਾਂ ਦਿਖਾ ਦੇਣਾ। ਇਹ ਤੀਜੇ ਨੰਬਰ ਵਾਲੀ ਹੈ ਬਈ, ਇਹ ਵੀ ਕੱਢ ਲਈ ਬਾਹਰ। ਇਹ ਕਿੰਨੇ ਕੁ ਟਾਈਮ ਦੀ ਹੋਊਗੀ?
13 ਕੁ ਮਹੀਨੇ ਹੋਊ ਮਸਾਂ ਜੀ ਦਾ।
13 ਮਹੀਨੇ ਦੀ, ਠੀਕ ਹੈ ਦੋਸਤੋ, 13 ਕੁ ਮਹੀਨੇ ਉਮਰ ਹੈ, ਠੀਕ ਹੈ ਜੀ।
ਹਾਂ
ਫੇਸ ਕੁਆਲਿਟੀ ਇਸ ਕੱਟੀ ਦੀ ਵੀ ਦੋਸਤੋ ਸੋਹਣੀ ਹੈ ਤੇ ਕੱਦ ਕਾਠ ਸੋਹਣਾ। 13 ਕੁ ਮਹੀਨੇ ਬਾਈ ਉਮਰ ਦੱਸਦਾ, ਠੀਕ ਹੈ ਜੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਦੋਸਤੋ ਇਸ ਕੱਟੀ ਦਾ ਸੋਹਣਾ।
ਹਾਂ ਹਾਂ,
ਲੋ ਦੋਸਤੋ ਸਿੰਗ ਸੁੰਗ ਇਸ ਕੱਟੀ ਨੇ ਵੀ ਕਾਫੀ ਗਲਾਈ ਦੇ ਵਿੱਚ ਕਰ ਲਏ ਆ, ਉਮਰ ਦੇ ਹਿਸਾਬ ਨਾਲ ਇਹਨਾਂ ਇੱਥੇ ਗੋਲ ਕਰ ਜਾਣੇ। ਸਿੰਗ ਸੁੰਗ ਤੁਹਾਨੂੰ ਇੱਥੋਂ ਦੋਸਤੋ ਸਾਰੀਆਂ ਕੱਟੀਆਂ ਦੇ ਗੋਲ ਮਿਲਣਗੇ। ਤੀਜੇ ਨੰਬਰ ਤੇ ਦੋਸਤੋ ਇਹ ਦਿਖਾਈ ਹੈ, ਥਣ ਝੋਲੀ ਚੰਗੀ ਹੈ, 13 ਮਹੀਨੇ ਉਮਰ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਲੋ ਦੋਸਤੋ ਇੱਕ ਚੌਥੇ ਨੰਬਰ ਵਾਲੀ ਵੀ ਬੂਰੀ ਕੱਟੀ ਤੁਹਾਨੂੰ ਦਿਖਾ ਦੇਣਾ। ਇਹਦਾ ਮੇਰੇ ਹਿਸਾਬ ਨਾਲ ਸਾਲ ਕਦੀ ਘੇਰਿਆ ਹਨਾ, ਠੀਕ ਹੈ ਦੋਸਤੋ, ਸਾਲ ਦੀ ਕੱਟੀ ਹੋਊਗੀ ਇਹ।
ਇਹ ਸਾਲ ਕੁ ਦੀ ਅਮਰਜੀਤ। ਹਾਂ, ਇਹ ਸਾਲ ਕੁ ਦੀ ਮਸਾਂ। ਹਾਂ, ਸਾਲ ਕੁ ਦੀ ਮਸਾਂ
ਸਿੰਗ ਛੋਟੇ ਛੋਟੇ ਹੋਣਗੇ, ਹਾਂ, ਤੇ ਗਲਾਈ ਦੇ ਵਿੱਚ ਕਰ ਲਏ ਇਹਨੇ।
ਜਮਾਂ ਹੀ ਨਿੱਕਾ ਨਿੱਕਾ ਸਿੰਗ ਲੱਗੇ ਗਲਾਈ ਕਰਦੀ। ਹਾਂ,
ਇੱਕ ਸਾਲ ਤਕਰੀਬਨ ਉਮਰ ਹੈ, ਠੀਕ ਹੈ ਜੀ। ਤੇ ਸਾਂਭਣ ਵਾਲੀ ਹੈ ਕੱਟੀ, ਸੋਹਣੀ ਤਿਆਰ ਹੋ ਜਾਣੀ ਹੈ ਇਹ, ਜਿਹੜੇ ਜਿਸ ਹਿਸਾਬ ਨਾਲ ਸਾਂਭ ਗਈ। ਥਣ ਝੋਲੀ ਇਸ ਕੱਟੀ ਨੂੰ ਵੀ ਦੋਸਤੋ ਸੋਹਣੀ ਹੈ। ਇਹ ਚੌਥੇ ਨੰਬਰ ਵਾਲੀ ਬੂਰੀ ਕੱਟੀ ਤੁਹਾਨੂੰ ਦਿਖਾ ਰਿਹਾ ਦੋਸਤੋ, ਠੀਕ ਹੈ ਜੀ। ਇਹ ਚਾਰ ਬੂਰੀਆਂ ਕੱਟੀਆਂ ਹੋਣਗੀਆਂ ਤੇ ਤਿੰਨ ਦੋਸਤੋ ਜਿਨ੍ਹਾਂ ਦੇ ਵਿੱਚ ਨੀਲੀ ਰਾਵੀ ਹੈ ਤੇ ਇੱਕ ਮੋਹਰਾ ਨਸਲ ਦੇ ਵਿੱਚ ਦੋ ਥਣਾਂ ਵਾਲੀ ਹੈ। ਆ ਲਓ ਦੋਸਤੋ ਥਣ ਝੋਲੀ ਚੰਗੀ ਹੈ ਜੀ। ਇਹ ਤੁਹਾਨੂੰ ਚੌਥੇ ਨੰਬਰ ਤੇ ਦਿਖਾਤੀ। ਤੇ ਪੰਜਵੇਂ ਨੰਬਰ ਵਾਲੀ ਇੱਕ ਰਾਵੀ ਨਸਲ ਦੇ ਵਿੱਚ ਕੱਟੀ ਹੈ।
ਰਾਵੀ ਨਸਲ ਜਾਏ,
ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ, ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਗਲਾਈ ਦੇ ਵਿੱਚ ਹੈ। ਲੈ ਆ ਬਾਈ ਇਹਨੂੰ ਵੀ ਬਾਹਰ।
ਅੱਖਾਂ ਅੱਖਾਂ ਪੂਰੀਆਂ ਪ੍ਰੋਪਰ।
ਕੱਟੀ ਦੋਸਤੋ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਠੀਕ ਹੈ ਜੀ।
ਬਹੁਤ ਰਾਜੀ ਕੱਟੀ ਅਮਰਜੀਤ।
ਤੇ ਰਾਜੀ ਹੈ ਕੱਟੀ ਇਹ ਦੋਸਤੋ। ਇਹ ਆ ਲਓ ਦੋਸਤੋ ਪੁੜੇ ਪਾੜੇ ਦੇਖੋ ਇਸ ਕੱਟੀ ਦੇ, ਬਿਲਕੁਲ ਚੱਕਮਿਆਂ ਦੀ ਹੋਊਗੀ ਤੇ ਐਨ ਪੱਧਰੇ ਜਿਹੇ ਸਰੀਰ ਦੀ ਹੈ ਕੱਟੀ। ਸਿੰਗ ਸੁੰਗ ਗਲਾਈ ਦੇ ਵਿੱਚ ਹੈ ਤੇ ਅੱਖਾਂ ਦੋਵੇਂ ਵਾਈਟ ਹੋਣਗੀਆਂ ਜੀ।
ਬਹੁਤ ਸੀਲ ਸੂਲਾ ਕੱਟੀ ਅਮਰਜੀਤ।
ਅੱਛਾ ਹਾਂ, ਲੈ ਚੱਲ ਉੱਥੇ।
ਹਾਂ ਲੈ, ਜੇ ਮਰਜੀ।
ਥਣ ਦੋਸਤੋ ਦਿਖਾ ਦਿੰਨਾ, ਇਹ ਤੁਹਾਨੂੰ ਪੰਜਵੇਂ ਨੰਬਰ ਵਾਲੀ ਕੱਟੀ ਦੋਸਤੋ ਦਿਖਾ ਰਿਹਾ। ਉਮਰੋਂ ਫਿਰ ਹੋਊਗੀ ਇਹ ਵੀ 14-15 ਮਹੀਨੇ ਦੀ ਹੈ ਨਾ, ਠੀਕ ਆ ਦੋਸਤੋ।
ਇਹ 14 ਕੁ ਮਹੀਨੇ ਮਸਾਂ ਹੋਊ ਅਮਰਜੀਤ। ਹਾਂ, 13 14 ਮਹੀਨੇ ਉਮਰ ਹੈ ਇਹਦੀ ਤਾਂ।
ਹਾਂ, 14 ਕੁ ਮਹੀਨੇ ਉਮਰ ਦਾ ਅੰਦਾਜ਼ਾ ਰੱਖੋ, ਠੀਕ ਹੈ। ਤੇ ਬਾਕੀ ਖੜਨੀ ਖੁੜਨੀ ਚੰਗੀ ਹੈ ਤੇ ਥਣ ਦੋਸਤੋ ਇਸ ਕੱਟੀ ਨੂੰ ਵੀ ਚਾਰ ਨਿਕੜੇ ਹੋਣਗੇ ਤੇ ਅੱਖਾਂ ਉੱਖਾਂ ਐਨ ਬਿਲਕੁਲ ਬਿੱਲੀਆਂ ਹੋਣਗੀਆਂ ਜੀ, ਠੀਕ ਹੈ। ਸੋਹਣੇ ਢਾਂਚੇ ਦੀ ਇਹ ਕੱਟੀ ਤੁਹਾਨੂੰ ਦੋਸਤੋ ਪੰਜਵੇਂ ਨੰਬਰ ਤੇ ਦਿਖਾਈ ਹੈ ਜੀ।
ਪੰਜਵੇਂ ਨੰਬਰ ਵਾਲੀ ਕੱਟੀ ਫੇਰ।
ਇਸ ਤੋਂ ਇਲਾਵਾ ਛੇਵੇਂ ਨੰਬਰ ਵਾਲੀ ਕੱਟੀ ਦੋਸਤੋ ਟੇਢੇ ਕੱਟ ਦੇ ਵਿੱਚ ਆ, ਠੀਕ ਹੈ ਜੀ।
ਹਾਂ, ਛੇਵੇਂ ਨੰਬਰ ਵਾਲੀ ਆ ਗਈ। ਹਾਂ,
ਅੱਖਾਂ ਉੱਖਾਂ ਇਸ ਕੱਟੀ ਦੀਆਂ ਵੀ ਬਿੱਲੀਆਂ ਹੋਣਗੀਆਂ ਜੀ।
ਸਿੰਗ ਬਿਲਕੁਲ ਬਰੀਕ ਹੋਊਗਾ ਜੀ, ਪਤਲਾ ਪਤਲਾ ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਲਿਆ। ਤੇ ਉਮਰ ਬਾਈ ਕਿੰਨੀ ਕੁ ਹੋਣੀ ਹੈ ਇਹ?
ਉਹ ਵੀ 13-14 ਮਹੀਨਿਆਂ ਬਾਅਦ ਇਹ ਮਗਰਲੇ ਪੈਰਾਂ ਤੇ ਪੂਰੀ ਮਾਰਕ ਇਹ ਦੋਵਾਂ ਤੇ।
ਠੀਕ ਹੈ।
ਤੇ ਹੋਰ ਨਿਸ਼ਾਨੀਆਂ ਫੁੱਲ ਆ।
ਠੀਕ ਹੈ ਦੋਸਤੋ, ਸਾਰੀਆਂ ਮਾਰਕਿੰਗ ਹੋਊਗੀ, ਅੱਖਾਂ ਉੱਖਾਂ ਬਿਲਕੁਲ ਵਾਈਟ ਹੋਣਗੀਆਂ ਜੀ।
ਅੱਖਾਂ ਉੱਖਾਂ ਪ੍ਰੋਪਰ ਜਮਾ। ਹਾਂ,
ਠੀਕ ਹੈ, ਤੇ 14-15 ਮਹੀਨੇ ਹੀ, 13-14 ਮਹੀਨੇ ਇਸ ਕੱਟੀ ਦੀ ਉਮਰ ਹੈ।
14 ਕੁ ਮਹੀਨੇ ਮਸਾਂ ਹੋਣਗੇ।
ਸਾਂਭਣ ਵਾਲੀ ਹੈ ਤੇ ਚੰਗਾ ਕੱਦ ਕਾਠ ਕਰ ਜੂਗੀ ਇਹ ਕੱਟੀ। ਥਣ ਦੋਸਤੋ ਇਸ ਕੱਟੀ ਨੂੰ ਵੀ ਚਾਰ ਨਿਖੜਵੇ ਹੋਣਗੇ। ਇਹ ਤੁਹਾਨੂੰ ਦੋਸਤੋ 6ਵੇਂ ਨੰਬਰ ਵਾਲੀ ਕੱਟੀ ਦਿਖਾਈ ਹੈ। ਇਹ ਆ ਲਓ ਦੋਸਤੋ, ਥਣ ਥੁਣ ਇਸ ਕੱਟੀ ਦੇ ਵੀ ਸੋਹਣੇ ਆ।
ਸੱਤਵੇਂ ਨੰਬਰ ਵਾਲਾ ਫਿਰ ਅਮਰਜੀਤ ਬਾਈ ਆਪਾਂ ਨਗੀਨਾ ਲਿਆਂਦਾ, ਜਿਹੜੇ ਵੀਰਾਂ ਬੜੇ ਚਿਰ ਦੀ ਮੰਗ ਸੀ।
ਹਾਂ, ਅੱਛਾ ਅੱਛਾ, ਠੀਕ ਹੈ।
ਕਹਿੰਦੇ ਬਾਬਾ ਯਾਰ, ਕਹਿੰਦੇ ਨੀਲੀ ਰਾਵੀ ਦੁੱਲ ਭਾਲ ਕੇ ਦੇ, ਤੇ ਆਪਾਂ ਹਰਿਆਣੇ ਵਾਲੀ ਫਿਰ ਦੁੱਲ ਆ ਗਈ ਇਹ।
ਅੱਛਾ ਅੱਛਾ, ਠੀਕ।
ਨੀਲੀ ਰਾਵੀ ਪਿਓਰ, ਸਾਰੀਆਂ ਪ੍ਰੋਪਰ ਵੀਰੇ ਅੱਖਾਂ ਹੋਣਗੀਆਂ, ਸਾਰੀਆਂ ਨਿਸ਼ਾਨੀਆਂ ਫੁੱਲ, ਤੇ ਦੋ ਥਾਂ ਕਰਮਾਂ ਦੇ ਵੇਖ ਤੇ ਬੱਕਰੀਆਂ ਮਸਾਂ ਲੱਗੇ, ਐਡਾ ਲੰਮਾ ਥਾਂ ਦੇ।
ਹੂੰ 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 ਹੂੰ। ਸਾਰੀਆਂ ਪ੍ਰੋਪਰ ਦੋਸਤੋ ਨਿਸ਼ਾਨੀਆਂ ਹੋਣਗੇ। ਹਾਂ, ਆ ਲਓ ਦੋਸਤੋ ਥਣ ਦੇਖ ਲਓ ਜੀ, ਪਹਿਲਾਂ ਤੁਹਾਨੂੰ ਚੈੱਕ ਕਰਾ ਦਿੰਦਾ ਥਣ।
ਹਾਂ ਲੈ, ਓਰੀਜਨਲ ਦੋ ਹੋ ਵੀਰੇ।
ਤੇ ਇਹ ਥਣ ਪਰ ਓਰੀਜਨਲ ਹੀ ਹੋਣਗੇ। ਠੀਕ ਹੈ, ਇੱਕ ਇੱਕ ਹੀ ਸੁਰਾਖ ਹੋਊਗਾ।
ਹਾਂ, ਇੱਕ ਇੱਕ ਸਰਾਖ ਆਪਣੀ ਗਾਰੰਟੀ ਨਹੀਂ ਕੱਟੀ ਦੁੱਲ ਵੇਚਤੀ ਅਮਰਜੀਤ ਪਤਾ ਹੀ ਬਾਈ।
ਠੀਕ ਹੈ। ਹੂੰ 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 ਹੂੰ।
ਇਹਦਾ ਬਾਹਲੇ ਵੀਰੇ ਮੰਗ ਸੀ, ਕਹਿੰਦੇ ਯਾਰ ਬਾਬਾ ਦੋ ਥਾਣੀ, ਕਹਿੰਦੇ ਨੀਲੀ ਰਾਵੀ ਭਾਲ ਕੇ ਦੇ।
ਅੱਛਾ ਦੋਸਤੋ ਥਣ ਆ ਦੇਖ ਲਓ ਜੀ।
ਹਾਂ,
ਠੀਕ ਹੈ, ਤੇ ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦੂੰਗਾ। ਉਮਰੋਂ ਬਾਈ ਕਿੰਨੀ ਕੁ ਹੋਊਗੀ ਇਹ?
ਇਹ ਉਮਰ 1.5 ਸਾਲ ਦੀ ਪੂਰੇ ਪ੍ਰੋਪਰ।
1.5 ਸਾਲ ਦੀ।
ਹਾਂ, ਤੇ ਘੋੜ ਹੋਈ ਆ ਕੱਟੀ ਕਾਹਦੀ ਅਮਰਜੀਤ।
ਠੀਕ ਹੈ। ਹੂੰ ਹੂੰ।
ਹਾਂ, ਕੱਦ ਕਾਠ ਵੇ ਕਰਮ ਆਈ ਹੋਇਆ, ਵੇਲ ਵੇਖ ਤੂੰ।
ਬਾਕੀ ਸਿੰਗ ਸੁੰਗ ਗਲਾਈ ਦੇ ਵਿੱਚ ਹੈ ਜੀ। ਠੀਕ ਹੈ, ਕੱਦ ਕਾਠ ਸੋਹਣਾ ਤੇ 1.5 ਸਾਲ ਦੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਇਹਦੀ ਗਰੋਥ ਦੋਸਤੋ ਚੰਗੀ।
ਹਾਂ ਹਾਂ, ਇਹਦਾ ਆਪਾਂ ਇੱਕ ਅਮਰਜੀਤ ਗੱਲ ਕਹਿਣੀ ਵੀ ਇਹਦਾ ਮੇਰਾ ਭਰਾ ਜਿਹੜਾ ਫੁੱਲ ਚਾਹ ਬਣਾ ਉਹ ਵੀ ਫੋਨ ਲਾਵੇ ਆਪਾਂ ਨੂੰ।
ਹੂੰ। ਅੱਛਾ,
ਹਾਂ, ਐਵੇਂ ਸਵਾਦ ਲੈਣ ਲਾਵੇ, ਇਹਦਾ ਘੋੜੇ ਵਾਲੀ ਕੱਟੀ ਵੀਰੇ।
ਠੀਕ ਹੈ।
ਹਾਂ, ਤੇ ਇਹ ਜੇ ਕਿਸੇ ਨੇ ਘਰੇ ਜਾ ਵੜੀ, ਕਿਸੇ ਜਿਹੜਾ ਬਾਹਲਾ ਚਾਹਵਾਨ ਬੰਦਾ ਉਹਨੇ ਕਰਮਾਂ ਨੂੰ ਦੇਣੀ ਆਪਾਂ ਇਹ।
ਲਓ ਦੋਸਤੋ। ਹੂੰ ਹੂੰ। ਠੀਕ ਹੈ,
ਸਾਂਭਾ ਬੰਦਾ ਪੂਰਾ ਜਿਹੜਾ ਕਹੇ ਹਾਂ ਬਾਈ ਆਉਣ ਦੇ ਬਾਬਾ।
ਠੀਕ ਹੈ।
ਮੰਗ ਬਾਹਲੇ ਬੰਦੇ ਨੇ ਕਰੀ ਸੀ ਨਾ ਮੈਨੂੰ।
ਅੱਛਾ ਅੱਛਾ,
ਹਾਂ, ਕਹਿੰਦੇ ਬਾਬਾ, ਕਹਿੰਦੇ ਨੀਲੀ ਰਾਵੀ ਭਾ ਕੇ ਦੇ ਯਾਰ ਇਹਨੂੰ।
ਠੀਕ ਹੈ। ਉਹ ਤਾਂ ਹੀ ਹੈ ਔਖੀ, ਵੈਸੇ ਵੀ ਇਹ ਮੁਰਾ ਦੇ ਵਿੱਚ ਵੀ ਦੋ ਥਣਾਂ ਵਾਲੀ ਬਹੁਤ ਔਖੀ ਮਿਲਦੀ ਹੈ।
ਹਾਂ, ਤੇ ਨੀਲੀ ਰਾਵੀ ਚ ਬਾਬਾ ਕਿੱਥੇ ਤੋਂ।
ਇਹਦਾ ਫਿਰ ਕਰਮਾ ਸੇ ਦੀ ਆਉਂਦੀ ਹੈ ਨਾ।
ਹਾਂ
ਲਓ ਦੋਸਤੋ ਥਣ ਥੁਣ ਚੈੱਕ ਕਰ ਲਓ ਜੀ।
ਹਾਂ, ਥਣ ਤੂੰ ਫੇਰ ਵਿਖਾ ਦੇ ਇੱਕ ਵਾਰੀ, ਪਿੱਠ ਪੜਾ ਵੇ ਕਰਮ ਵਾਲੀ ਦਾ, ਪੂਰੀ ਕੱਦ ਕਾਠ ਵਾਲੀ ਅਮਰਜੀਤ ਕੱਟੀ ਐ।
ਆ ਲਓ ਜੀ। ਠੀਕ ਹੈ, ਇਹ ਦੋਸਤੋ 7ਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ।
ਹਾਂ
ਰੇਟ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ, ਤੇ ਉਹ 8ਵੇਂ ਨੰਬਰ ਵਾਲੀ ਵੀ ਦੁੱਲ ਆ ਕੱਟੀ ਆਪਣੀ।
ਅੱਛਾ, ਇਹ ਵੀ ਦੁੱਲ ਹੈ। ਇਹ ਕਿੰਨੇ ਟਾਈਮ ਦੀ ਹੈ?
ਹਾਂ, ਇਹ ਵੀ 14-15 ਮਹੀਨੇ ਉਮਰ ਪਾਸਾ ਹੋਊਗੀ ਰੇਂਜ, ਤੇ ਸਾਂਭਣ ਦੇ ਪਸ਼ੂ ਹੁੰਦਾ ਅਮਰਜੀਤ ਕੋਈ ਸਿਰ ਤੇ, ਤੇ ਥੋੜੀ ਲਿੱਸੀ ਹੈ ਕੱਟੀ।
ਠੀਕ ਹੈ। ਹੂੰ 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 ਹੂੰ। ਹਾਂ, ਬਾਕੀ ਦੋਸਤੋ ਥਣ ਦੋਸਤੋ ਇਹ ਤੁਹਾਨੂੰ ਐਂਡ ਤੇ ਦਿਖਾ ਰਿਹਾ 8ਵੇਂ ਨੰਬਰ ਤੇ।
ਹਾਂ
ਕੱਟੀ ਦਾ ਕੱਦ ਕਾਠ ਇਹਦਾ ਵੀ ਸੋਹਣਾ, ਮੰਨ ਕੇ ਚੱਲੋ ਵੀ 15-16 ਮਹੀਨੇ ਉਮਰ ਹੋਊਗੀ। ਠੀਕ ਹੈ, ਥੋੜੀ ਜਿਹੀ ਲਿੱਸੀ ਹੈ ਕੱਟੀ, ਸਾਂਭਣ ਵਾਲੀ ਹੈ, ਜਦੋਂ ਸਾਂਭ ਗਈ ਝੋਟੀ ਬਹੁਤ ਸੋਹਣੀ ਤਿਆਰ ਹੋਣੀ ਹੈ।
ਹਾਂ
ਥਣ ਦੋਸਤੋ ਇਸ ਕੱਟੀ ਦੇ ਵੀ ਦੋ ਹੋਣਗੇ, ਓਰੀਜਨਲ ਹੋਣਗੇ ਤੇ ਸਿੰਗ ਸੁੰਗ ਗਲਾਈ ਦੇ ਵਿੱਚ ਆ। ਥੋੜੀ ਜਿਹੀ ਕੈਮਰੇ ਤੋਂ ਡਰਦੀ ਪਈ ਆ ਤੇ ਥੋੜੀ ਜਿਹੀ ਇਹਨੂੰ ਮੈਂ ਠੰਡੀ ਕਰਕੇ ਤੇ ਤੁਹਾਨੂੰ ਥਣ ਥੁਣ ਇਹਦੇ ਪਾਸ ਕਰਾ ਦੇਣਾ।
ਹਾਂ,
ਬੰਨ ਲਾ ਪਹਿਲਾਂ ਬੰਨ ਲਾ।
ਬਾਹਲੀ ਜ਼ਿਆਦਾ ਉਹ ਡਰਦੀ ਹੈ ਅਮਰਜੀਤ।
ਹਾਂ ਹਾਂ, ਇਹ ਦੋਸਤੋ ਤੁਹਾਨੂੰ ਐਂਡ ਤੇ ਦਿਖਾਈ ਹੈ ਜੀ 8ਵੇਂ ਨੰਬਰ ਤੇ। ਥਣ ਦੋਸਤੋ ਇਸ ਕੱਟੀ ਦੇ ਵੀ ਦੋ ਹੋਣਗੇ, ਓਰੀਜਨਲ ਹੋਣਗੇ ਤੇ ਦੋਵਾਂ ਥਣਾਂ ਦੇ ਵਿੱਚ ਇੱਕ ਇੱਕ ਹੀ ਸੁਰਾਖ ਹੋਊਗਾ ਜੀ।
ਆ ਜਾ।
ਇਹ
ਨਾ ਕਹਿ ਡਰਦੀ ਹੈ।
ਸੋ ਥਣ ਦੋ ਹੋਣਗੇ ਤੇ ਐਨ ਬਿਲਕੁਲ ਵਧੀਆ ਤੇ ਓਰੀਜਨਲ ਹੋਣਗੇ। ਇੱਕ ਇੱਕ ਹੀ ਦੋਵਾਂ ਥਣਾਂ ਦੇ ਵਿੱਚ ਸੁਰਾਖ ਹੋਊਗਾ ਜੀ, ਠੀਕ ਹੈ। ਤੇ ਬਾਕੀ ਥੋੜੀ ਜਿਹੀ ਲਿੱਸੀ ਪੈਂਦੀ ਹੈ ਤੇ ਚੰਗੀ ਹੈ ਕੱਟੀ, ਇਹ ਕੱਦ ਕਾਠ ਕਰਨ ਵਾਲੀ ਹੈ। ਇਹ ਤੁਹਾਨੂੰ ਦੋਸਤੋ ਐਂਡ ਤੇ ਦਿਖਾਈ ਹੈ ਜੀ। ਥਣ ਦੋ ਹੋਣਗੇ, ਬਹੁਤ ਵਧੀਆ ਥਣ ਓਰੀਜਨਲ ਹੋਣਗੇ ਜੀ। ਵੈਸੇ ਇਹ ਪ੍ਰੋਪਰ ਅੱਠੇ ਦੇ ਅੱਠੇ ਨਾਗ ਹੀ ਤੁਹਾਨੂੰ ਦੋਸਤੋ ਤੋਰ ਕੇ ਦਿਖਾਤੇ ਹੈ ਜੀ। ਜਿਹੜਾ ਵੀ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਪਹਿਲਾਂ ਜਚੇ, ਉਹਦੀ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ ਜੀ। ਜੇ ਤੁਸੀਂ ਇਕੱਠੀਆਂ ਲੈਣੀਆਂ ਤਾਂ ਪਹੁੰਚ ਪਹੁੰਚ ਕਰਨੀ ਹੈ ਫਿਰ?
ਹਾਂ, ਪਹੁੰਚ ਕਰਨੀ ਹੈ।
ਕਿੰਨੀ ਕਰਨੀ ਹੈ?
ਤੇ ਚਾਰਾਂ ਕੱਟੀਆਂ ਤੇ 100 ਕਿਲੋਮੀਟਰ ਤੱਕ।
ਹਾਂ। ਅੱਛਾ, ਚਾਰ ਕੱਟੀਆਂ ਤੇ।
ਚਾਰ ਕੱਟੀਆਂ ਲਾਊਗਾ ਅਗਲਾ।
ਹਾਂ।
ਤੇ ਜੇ ਅੱਠੇ ਲਾਊਗਾ ਫਿਰ 200 ਕਿਲੋਮੀਟਰ ਤੱਕ।
ਠੀਕ ਹੈ। ਲਓ ਦੋਸਤੋ, ਚਾਰ ਚਾਰ ਕਰਕੇ ਲਾਉਂਗੇ ਤਾਂ 100-100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਆ।
ਹਾਂ।
ਜੇ ਤੁਸੀਂ ਅੱਠੇ ਦੀਆਂ ਅੱਠੇ ਇਕੱਠੀਆਂ ਲੈਣੀਆਂ ਤਾਂ ਤੁਹਾਡੀ 200 ਕਿਲੋਮੀਟਰ ਦੇ ਘੇਰੇ ਦੇ ਵਿੱਚ, ਕਿ ਜਿੱਥੇ ਵੀ ਤੁਹਾਡਾ ਪਿੰਡ ਆ ਤੇ ਤੁਹਾਡੇ ਘਰੇ ਪਹੁੰਚ ਜਾਣਗੀਆਂ ਇਹ।
ਹਾਂ। ਹਾਂ, ਇੱਕ ਆਹ ਮਕਾਨ ਚ ਮਾਰੀ ਗੋਲ ਵਿਖਾ ਦੀ ਮਾਰੀ।
ਅੱਛਾ, ਇਹ ਦੋਸਤੋ ਲਾਸਟ ਤੇ ਹੈ, ਹਨਾ?
ਮੀਣੀ ਕੱਟੀ ਹੈ। ਹਾਂ, ਮੀਣੀ ਕੱਟੀ ਆਪਣੀ।
ਮੀਣੀ ਹੈ ਸਿੰਗਾਂ ਤੋਂ।
ਹਾਂ।
ਤੇ ਉਮਰੋਂ ਕਿੰਨੀ ਕੁ ਹੋਣੀ ਹੈ ਇਹ?
ਅਮਰ ਵੀਰੇ ਅਜੇ ਮਸਾ 10 11 ਮਹੀਨੇ ਦੀ।
10 11 ਮਹੀਨਿਆਂ ਦੀ।
ਹਾਂ, ਬੱਚੀ ਬਹੁਤ ਚੰਗੀ, ਕਾਲੀ ਸ਼ਾਹ ਤੇ ਮੀਣੀ ਕੱਟੀ।
ਠੀਕ। ਹੂੰ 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 ਲਓ ਦੋਸਤੋ, ਮੀਣੀ ਹੈ। ਇਹ ਤੁਹਾਨੂੰ ਐਂਡ ਤੇ ਦਿਖਾ ਰਿਹਾ। ਵੈਸੇ ਸਟਾਕ ਵਾਧੂ ਹੈ ਇੱਥੇ ਦੋਸਤੋ, ਵੀਡੀਓ ਲੰਬੀ ਹੋ ਜਾਂਦੀ ਹੈ ਤਾਂ ਕਰਕੇ ਥੋੜੇ ਨਾਗ ਤੁਹਾਨੂੰ ਦਿਖਾਈ ਦੇ ਆ।
ਹਾਂ, ਕਾਲੀ ਸ਼ਾਹ ਬੱਚੀ ਆ ਜੀ।
ਇਹ 9ਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ। ਜੇ ਕਿਸੇ ਵੀਰ ਭਰਾ ਨੂੰ ਜਚੇ ਤਾਂ ਖਰੀਦ ਲਿਓ।
ਹਾਂ,
ਵੈਸੇ ਇਹ 8 ਨਾਗ ਤੁਹਾਨੂੰ ਤੋਰ ਕੇ ਦਿਖਾਤੇ ਆ। ਰੇਟ ਸਾਰਿਆਂ ਦਾ ਜਾਇਜ਼ ਹੋਊਗਾ।
ਨਾਲ ਵਾਧੂ ਫਿਰ।
ਜਿਹੜੇ ਵੀ ਕਿਸੇ ਵੀਰ ਭਰਾ ਨੂੰ ਜਚੇ ਤਾਂ ਖਰੀਦ ਲਿਓ, ਨੰਬਰ ਸਕਰੀਨ ਤੇ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ, ਠੀਕ।